ਪੜਾਕੇ ਪੈਣੇ ਆ Aam aadmi party. ਖੈਰੇ ਸਾਹਿਬ ਨਾਲ ਕੀ ਕੀਤੀ ਤੁਸੀਂ ਦੇਖੋ, ਇਹਨਾਂ ਨੇ ਕੰਚਨਪ੍ਰੀਤ ਨਾਲ ਕੀ ਕੀਤੀ, ਮੂੰਹ ਭਨਾਇਆ ਜੀ। ਫਿਰ ਆ ਹੁਣ ਸਿੱਖ ਨੂੰ ਫੜਿਆ ਸੀ, ਕੀ ਕੀਤਾ, ਨਾਲ ਦੀ ਨਾਲ ਰਿਹਾ।
Sekhon ਵਾਲੇ 'ਚ ਜਦੋਂ ਨਵਜੋਤ ਸਿੱਧੂ ਨੂੰ ਅਹੁਦਾ ਮਿਲ ਰਿਹਾ ਸੀ ਉਦੋਂ ਤਾਂ ਕਰਿਆ ਨਾ ਕੁਛ।
ਨਹੀਂ, ਭਗਵੰਤ ਮਾਨ ਦੱਸੇ ਨਾ ਵੀ ਇਹਨੇ ਕੀ ਕਰਿਆ।
ਉਹ ਕਹਿੰਦੇ ਨਵਜੋਤ ਸਿੰਘ ਸਿੱਧੂ ਵੀ ਟੀਵੀ ਦੇ ਵਿੱਚ ਕੰਮ ਕਰਦੇ ਸੀ, ਮੈਂ ਵੀ ਟੀਵੀ ਦੇ ਵਿੱਚ ਸੀ। ਕਹਿੰਦੇ ਮੈਂ ਛੱਡ ਕੇ ਆਇਆ, ਮੈਂ ਪਾਰਟ ਟਾਈਮ ਨਹੀਂ ਕੀਤਾ, ਨਵਜੋਤ ਸਿੰਘ ਸਿੱਧੂ ਪਾਰਟ ਟਾਈਮ ਕਰ ਰਹੇ ਨੇ।
ਪਰ ਨਵਜੋਤ ਸਿੰਘ ਸਿੱਧੂ ਕੋਲੇ ਪੰਜਾਬ ਦਾ ਇੱਕ ਏਜੰਡਾ ਸੀ। ਤੇਰਾ ਏਜੰਡਾ ਕੀ ਹੈ ਪੰਜਾਬ ਦਾ ਜੀ, ਮੈਨੂੰ ਇਹ ਦੱਸੋ। ਉਹਨਾਂ ਦੇ ਕੰਡੇ ਵਿੱਚ ਉਹਨੇ ਤੈਨੂੰ ਤਾਂ ਲਿਆਂਦਾ ਸੀ ਵੀ ਤੂੰ ਕੰਡੇ ਚੁਗੇਂਗਾ, ਤੂੰ ਕੰਡਿਆਂ ਨੂੰ ਹੋਰ ਪਾਣੀ ਦੇਣ ਲੱਗ ਗਿਆ।
ਕਹਿੰਦੇ ਅਸੀਂ ਕੰਡੇ ਚੁੱਕ ਰਹੇ ਹਾਂ, ਕਹਿੰਦੇ ਸਾਡੀ ਨੀਤ ਸਿੱਧੀ ਹੈ।
ਨੀਤ ਦਾ ਪਤਾ ਕਿਵੇਂ ਲੱਗੂ? ਮੈਂ ਕਹਿੰਦਾ ਬਾਘਾ ਬਾਰਡਰ ਖੋਲਣ ਬਾਰੇ ਆ, ਇਹਨੇ ਉਲਟ ਦਿੱਤਾ ਬਿਆਨ।
ਇਹੀ ਰੌਲਾ ਨਵਜੋਤ ਸਿੰਘ ਸਿੱਧੂ ਦਾ congress ਦੇ ਹੋਰ ਲੀਡਰ ਨੇ ਜਿਹੜੇ ਉਹਨਾਂ ਨਾਲ ਜਿਹੜੀ ਤੁਸੀਂ ਗੱਲ ਕਹੀ ਹਮ ਨਹੀਂ ਬਦਲेंगे, ਹਮ ਨਹੀਂ ਬਦਲेंगे, ਉਹ ਬਦਲਣਾ ਚਾਹੁੰਦੇ ਨੇ, congress ਬਦਲਣਾ ਨਹੀਂ ਚਾਹੁੰਦੀ।
ਪੰਜਾਬ congress ਬਦਲਣਾ ਨਹੀਂ ਚਾਹੁੰਦੀ। ਸਿੱਧੂ ਦੀ ਇੱਕ ਤਸਵੀਰ ਆ ਜਾਂਦੀ ਹੈ Priyanka Gandhi ਨਾਲ, ਸਾਰੀ congress ਹਿੱਲ ਜਾਂਦੀ ਹੈ ਵੀ ਆਹ ਕੀ ਹੋ ਗਿਆ।
ਤੁਸੀਂ ਜਿਹੜੀ ਪਾਰਟੀ ਦੇ ਵਿੱਚ ਰਹਿ ਰਹੇ ਹੋ ਉਸੇ ਪਾਰਟੀ ਦੇ ਸਾਰੇ ਬੰਦੇ ਨੇ ਜਿਹੜੇ ਸਾਰਿਆਂ ਨੂੰ ਕਰਪਟ ਦੱਸ ਰਹੇ ਹੋ।